ਇਹਨਾਂ ਤੋਂ ਉਮੀਦ ਕਰਾਂਗਾ ਕਿ ਜੌੜੇ ਮਾਜਰਾ ਸਾਹਿਬ ਨੇ ਜਿੰਨਾ ਕੰਮ ਕਰਕੇ ਦਿੱਤਾ ਸੀ।
ਮਿਲੇ ਆ।
ਇਹਦੇ ਵਿੱਚ
ਭਾਵੇਂ ਵੇਦ ਨੇ, ਭਾਵੇਂ ਕੁਰਾਨ ਹੈ, ਭਾਵੇਂ ਬਾਈਬਲ ਹੈ ਜਾਂ ਤੁਰਾ ਹੈ ਕੋਈ।
ਗਏ ਹੋਣ, ਔਰਤਾਂ ਦੇ ਪਤੀ ਚਲੇ ਗਏ ਹੋਣ।
ਧਾਰਨ ਜਿਹੜਾ ਹੈ।
ਹਾਊਸ ਨੂੰ ਕਿਉਂ ਇੰਟਰਰਪਟ ਕਰ ਰਹੇ ਹੋ?
ਪੇਸ਼ ਹੋਇਆ ਕਿ ਪੰਜਾਬ ਦੇ ਅੰਦਰ ਤਾਂ ਕਿ ਜਦੋਂ ਉਦਯੋਗ ਆਊਗਾ ਤਾਂ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਬੱਚੇ ਜਿਹੜੇ ਟਿਫਨ ਲੈ ਕੇ ਉਹ ਕਾਰਖਾਨੇ 'ਚ ਜਾਣਗੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਇਸ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਪੰਜਾਬ ਸਰਕਾਰ ਜਿਹੜੀ ਹੈ ਬੜੇ ਤਕੜੇ ਤਰੀਕੇ ਦੇ ਨਾਲ ਡਰੱਗ ਦੇ ਉੱਤੇ ਵਾਰ ਕਰਨ ਸਫਲ ਰਹੀ। 3 ਮਹੀਨੇ ਪਹਿਲਾਂ ਮਾਰਚ, ਮੈਂ 31 ਦੀ ਗੱਲ, 1 ਮਾਰਚ ਦੀ ਗੱਲ ਕੀਤੀ ਆ। 1 ਮਾਰਚ ਤੋਂ ਬਾਅਦ ਇਸ ਜਿਹੜੀ ਆ ਇਸ ਮੁਹਿੰਮ ਨੂੰ ਯੁੱਧ ਦੇ ਅੰਦਰ ਤਬਦੀਲ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਕੀਤਾ। ਅਮਨ ਅਰੋੜਾ ਜੀ, ਲਾਲਜੀਤ ਭੁੱਲਰ ਜੀ, ਡਾਕਟਰ ਬਲਬੀਰ ਜੀ, ਮੇਰੇ ਨਾਲ ਜਿਹੜੇ ਮੈਂਬਰ ਲਾਏ, ਸਾਡੇ ਨਾਲ ਲਾਏ, ਤਾਂ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਮੁਹਿੰਮ ਨੂੰ ਅੱਗੇ ਲੈ ਕੇ ਜਾਈਏ। ਪਰ ਲੇਕਿਨ ਅਫਸੋਸ, ਜਦੋਂ ਇਹ ਮੁਹਿੰਮ ਅੱਗੇ ਵੱਧਦੀ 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 ਵੱਧਦੀ, ਕਿਉਂਕਿ ਮੈਂ ਦੇਖਦਾ ਹੁੰਦਾ ਸੀਗਾ ਕਿ ਪਿਛਲੇ 4 ਮਹੀਨਿਆਂ ਤੋਂ ਜਿੰਨੀਆਂ ਵੀ ਵੀਡੀਓਜ਼ ਆਉਂਦੀਆਂ ਸੀ, ਜਿੰਨੀਆਂ ਵੀ ਆਪੋਜੀਸ਼ਨ ਦੇ ਕਮੈਂਟ ਆਉਂਦੇ ਸੀ, ਇਹੀ ਕਹਿੰਦੇ ਸੀਗੇ ਕਿ ਵੱਡੇ ਵੱਡੇ ਮਗਰਮੱਛ ਫੜੇ ਨਹੀਂ ਜਾ ਰਹੇ। ਡਿਪਟੀ ਸਪੀਕਰ ਸਾਹਿਬ, ਸ਼ਾਇਦ ਤੁਸੀਂ ਵੀ ਪੜ੍ਹਦੇ ਹੋਵੋਗੇ, ਦੇਖਿਆ ਹੋਊਗਾ ਕੀ ਕੀ ਕਿਹਾ ਜਾਂਦਾ ਸੀ ਆਪੋਜੀਸ਼ਨ ਪਾਰਟੀਆਂ ਵੱਲੋਂ ਕਿ ਵੱਡੇ ਵੱਡੇ ਮਗਰਮੱਛਾਂ ਨੂੰ ਸਰਕਾਰ ਬਚਾ ਰਹੀ ਆ, ਸਰਕਾਰ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਆ, ਸਰਕਾਰ ਉਹਨਾਂ ਨੂੰ ਫੜ ਨਹੀਂ ਰਹੀ। ਜਦੋਂ ਅਸੀਂ ਪੂਰਾ ਆਪਦਾ ਸਾਡੀ ਜਿਹੜੀ ਐਸਆਈਟੀ, ਸਾਡੇ ਜਿਹੜੇ ਅਧਿਕਾਰੀ ਸੀ, ਜਦੋਂ ਪੂਰਾ ਅਸੀਂ ਸਿਸਟਮ ਬਣਾ ਕੇ ਵੱਡੇ ਮਗਰਮੱਛ ਨੂੰ ਫੜਿਆ, ਉਸ ਤੋਂ ਬਾਅਦ ਡਰੱਗ ਮਾਫੀਆ ਦੇ ਹੱਕ ਵਿੱਚ ਕਾਂਗਰਸ ਪਾਰਟੀ ਦਾ ਦਰਦ ਛਲਕਿਆ ਸਰ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਦਾ ਦਰਦ ਛਲਕਿਆ ਜਿਹੜੇ ਪੱਟੀ ਦੇ ਅੰਦਰ, ਤਰਨਤਾਰਨ ਦੇ ਅੰਦਰ ਖੜ ਕੇ ਕਹਿੰਦੇ ਸੀ, ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਤੋਤਾ ਸਿੰਘ ਜੀ ਸਵਰਗਵਾਸੀ, ਸੌਰੀ, ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਗਲ 'ਚ ਰੱਸਾ ਬੰਨ੍ਹ ਕੇ ਲੈ ਕੇ ਆਉਂਗਾ, ਫਿਰ ਉਹਨਾਂ ਨੂੰ ਤਰਨਤਾਰਨ 'ਚ ਲਟਕਾਉਂਗਾ। ਇਹ ਗੱਲ ਕਹਿੰਦੇ ਹੁੰਦੇ ਸੀ। ਹਾਂਜੀ, ਆਦੇਸ਼ ਪ੍ਰਤਾਪ ਸਿੰਘ ਕੈਰੋਂ, thank you, thank you, ਤੁਸੀਂ ਕਰੈਕਟ ਕੀਤਾ, thank you, ਧੰਨਵਾਦ ਤੁਹਾਡਾ। ਬਾਜਵਾ ਸਾਹਿਬ, ਧੰਨਵਾਦ, ਮੈਂ ਤੁਹਾਡੀ ਉਹ ਗੱਲ ਕਰ ਰਿਹਾ। ਕਹਿੰਦੇ ਸੀ ਕਿ ਰੱਸਾ, ਤੁਹਾਡੇ ਯਾਦ ਆ, ਤੁਹਾਡੇ ਕਹਾਣੀ ਯਾਦ ਆ, ਹਾਂ, ਤੁਹਾਡੇ ਪੂਰੀ ਕਹਾਣੀ ਯਾਦ ਆ। ਠੀਕ ਹੈ, ਠੀਕ ਹੈ, ਤਾਂ ਮੈਂ ਇਹੀ ਯਾਦ ਹੀ ਕਰਾਉਣਾ ਚਾਹੁੰਦਾ ਸੀਗਾ, ਤੁਹਾਡੀ ਵੀਡੀਓ ਹੀ ਕਰਾਉਣਾ ਚਾਹੁੰਦਾ ਸੀ ਤਾਂ ਕਿ ਦੁਬਾਰਾ ਤੁਸੀਂ ਫੇਰ ਇੱਕ ਹੋਰ ਐਪਲੀਕੇਸ਼ਨ ਲਿਖੋਗੇ ਚੰਡੀਗੜ੍ਹ ਪੁਲਿਸ ਨੂੰ। ਮੈਂ ਇਸੇ ਲਈ ਯਾਦ ਕਰਾਉਣੀ ਚਾਹੁੰਦਾ ਸੀ ਕਿਉਂਕਿ ਬੜੀ ਜਲਦੀ ਤੁਸੀਂ ਚੇਂਜ ਹੋ ਜਾਣੇ। ਕੋਈ ਗੱਲ ਨਹੀਂ, thank you, thank you, thank you. ਮੈਂ ਕਿਹਾ ਜਨਾਬ, ਉਹ ਜਨਾਬ, ਜਨਾਬ, ਕੋਈ ਗੱਲ ਨਹੀਂ। ਮੈਂ ਕਿਹਾ ਜਨਾਬ ਹੋਰ ਕਰਾ ਲਓ, ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ, ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ, ਦਵਾਈ ਲੈ ਕੇ ਆਉਣੇ ਆ। ਸਪੀਕਰ ਸਾਹਿਬ, ਕੋਈ ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਜਿੰਨੇ ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ।
ਮੰਤਰੀ ਸਾਹਿਬ, ਚੇਅਰ ਐਡਰੈਸ ਕਰੋ।
ਜਿੰਨੇ ਮਰਜ਼ੀ
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਪਰਚੇ ਦਰਜ ਕਰ, ਮੈਂ ਚਲੋ ਚਲੋ ਠੀਕ ਹੈ, ਮੈਂ ਕਰਦਾ।
ਚੇਅਰ ਨੂੰ ਐਡਰੈਸ ਕਰੋ। ਹਾਂਜੀ, ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ,
ਸਪੀਕਰ ਸਾਹਿਬ, ਮਤਲਬ ਹਾਂ,
ਮੇਰੀ ਬੇਨਤੀ ਸੁਣੋ।
ਨਾਮ ਕਰੈਕਟ ਕਰਨਾ ਚਾਹੁੰਦੇ ਆ?
ਵੇਖੋ, ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼, ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਇਹ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀ ਡਰੱਗਸ ਤੇ ਗੱਲ ਰੱਖੋ।
ਨਹੀਂ, ਇਹ ਗੱਲ ਮੁੱਦੇ ਦੀ ਹੈ ਕਿ ਅਲੱਗ ਹੈ?
ਪਰਚਾ ਅਸੀਂ ਕਿਹਦੇ ਗਲ 'ਚ ਰੱਸਾ ਪਾਣਾ, ਉਹ ਕਿਉਂ ਨਹੀਂ ਪਿਆ, ਉਹ ਵੀ ਮੈਂ ਦੱਸਾਂਗਾ, ਤੇ ਫਿਕਰ ਨਾ ਕਰੋ, ਰੱਸਾ ਜ਼ਰੂਰ ਪਾਵਾਂਗੇ, 100% ਰੱਸਾ ਪਏਗਾ।
ਧੰਨਵਾਦ, ਧੰਨਵਾਦ।
ਉਹ ਹੁਣ ਕਿਹਦੇ ਗਲ 'ਚ ਪੈਂਦਾ ਉਹ ਤੁਹਾਨੂੰ ਬਾਅਦ 'ਚ ਦੱਸਾਂਗਾ, ਜਦੋਂ ਮੈਂ ਬੋਲਾਂਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੇਂ ਨਾਮ ਲਏ ਜਾਣਗੇ।
ਸਪੀਕਰ ਸਾਹਿਬ, ਧੰਨਵਾਦ। ਅੱਛੀ ਗੱਲ ਆ,
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਚੀਮਾ ਸਾਹਿਬ, ਕੰਟੀਨਿਊ ਕਰੋ।
ਅੱਛੀ ਗੱਲ ਆ ਕਿ ਲੀਡਰ ਆਫ the opposition ਦੱਸਣਗੇ ਕਿ ਕਿਉਂ ਨਹੀਂ ਪਿਛਲੇ 5 ਸਾਲ ਰੱਸਾ ਪਾ ਸਕੇ, ਕਿਉਂ ਰੱਸਾ ਪਾਉਣ 'ਚ ਫੇਲ ਹੋ ਗਏ, ਕਿਉਂ ਤਰਨਤਾਰਨ 'ਚ ਲਟਕਾਉਣ 'ਚ ਫੇਲ ਹੋ ਗਏ, ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋ ਗਈ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ। Thank you, thank you. ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ, ਨਹੀਂ ਨਹੀਂ, ਉਹਨਾਂ ਨੂੰ ਟਾਈਮ ਤੇ ਮਿਲੂਗਾ ਉਦੋਂ ਦੱਸਣਗੇ। ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ, ਮੈਂ ਮਾਨਯੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ, ਮੈਂ ਕੋਟ ਕਰਾਂ, ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ, ਵਿਧਾਨ ਸਭਾ 'ਚ ਕੀ ਬੋਲਦੇ ਨੇ, ਵਿਧਾਨ ਸਭਾ ਤੋਂ ਬਾਹਰ ਕੀ ਬੋਲਦੇ ਨੇਗੇ, ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰਦੇ ਨੇਗੇ। ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਣਦੇ ਨੇ, ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ? ਮੈਂ ਇੱਕ ਵੀਡੀਓ ਪਲੇ ਕਰੂੰਗਾ, ਜੇ ਤੁਹਾਡੇ ਕੋਲ ਅਵੇਲੇਬਲ ਆ ਰਿਕਾਰਡ 'ਚ। ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ, ਜੇ ਹੋ ਸਕੇ ਤਾਂ ਦੇ ਦਿਓ, ਨਹੀਂ ਮੈਂ ਆਡੀਓ ਚਲਾ ਦੇਣਾਗਾ, ਸੁਣ ਲਿਓ।
ਚੇਅਰ ਨੂੰ ਐਡਰੈਸ ਕਰੋ ਜੀ।
ਨਹੀਂ, ਉਹਦੀ ਆਡੀਓ ਜਾਂ ਵੀਡੀਓ ਕਿਸ ਤਰ੍ਹਾਂ ਸੁਣਾ ਸਕਦੇ ਹੋ? ਕਿਸ ਤਰ੍ਹਾਂ ਸੁਣਾ ਸਕਦੇ ਹੋ ਤੁਸੀਂ? ਅੰਡਰ ਦੀ ਰੂਲਸ, ਕਿਹੜੇ ਰੂਲ ਦੇ ਥਰੂ ਦੱਸੋ ਜੀ, ਅੰਡਰ ਵਾਟ ਰੂਲ, ਕਿਹੜੇ ਰੂਲ ਥਾਣੀ ਸੁਣਾ? ਇਹ ਪਿਕਚਰ ਹਾਲ 'ਚ ਬੈਠੇ ਹੋ, ਇਹ ਵਿਧਾਨ ਸਭਾ 'ਚ ਬੈਠੇ ਹੋ, ਕਿਸੇ ਫਿਲਮ ਵੇਖ ਰਹੇ ਹੋ? ਟਾਕ ਸਮ ਸੈਂਸ, ਕਿਸੇ ਕਾਨੂੰਨ ਦਾ ਕੋਈ ਦੱਸੋ, ਅੰਡਰ ਵਾਟ ਸੈਕਸ਼ਨ, ਕਿਹੜੇ ਸੈਕਸ਼ਨ ਵਿਧਾਨ ਸਭਾ ਦੇ ਕਿਹੜੇ ਰੂਲ ਦੇ ਮੁਤਾਬਕ ਦੱਸੋ, ਦੱਸੋ। ਉਹ ਕਿਤਾਬ ਪੜ੍ਹੀ ਜੇ ਕਦੀ?
ਚਲੋ ਚਲੋ ਛੱਡੋ।
ਦੱਸੋ, ਇਹ ਦੱਸੋ, under
ਇਹ ਕਹਿੰਦੇ ਨੇ
Cheema ਸਾਹਿਬ,
what rule, under what rule ਦੱਸੋ।
Vidhan Sabha ਦਾ ਕੋਈ ਰੂਲ ਕੋਟ ਕਰੋ। ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ, ਮੈਂ ਚਲੋ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਬੈਠ, ਬੈਠ, ਨਹੀਂ ਕਰ ਰਹੇ, ਬੈਠ, ਬੈਠ ਜਾਓ, ਬੈਠ ਜਾਓ ਪਲੀਜ਼, ਬੈਠ ਜਾਓ।
ਆਪਾਂ ਆ ਜਾਂਦੇ ਆ, ਆਪਾਂ ਡਿਬੇਟਸ ਤੇ ਆ ਜਾਂਦੇ ਆ, ਆਪਾਂ ਡਿਬੇਟ ਚੱਕ ਲੈਂਦੇ ਆ। ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ, ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ, ਤਾਂ ਨਾ ਡਿਬੇਟਸ ਤਾਂ ਨਹੀਂ ਅਸੀਂ ਲਿਖੀਆਂ, ਡਿਬੇਟਸ ਤਾਂ ਮੁਲਾਜ਼ਮਾਂ ਨੇ ਲਿਖੀਆਂ ਨੇਗੀਆਂ।
ਹੋ ਗਿਆ ਸਰ, ਬੈਠ ਜਾਓ।
ਉਹਨਾਂ ਦੇ ਅੰਦਰ ਬਾਰ-ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ 6000 ਕਰੋੜ ਦਾ ਵਪਾਰ ਆ, ਉਹਦੇ ਅੰਦਰ 6000 ਕਰੋੜ ਦਾ, 5000 ਕਰੋੜ ਦਾ ਵਪਾਰ ਆ। ਚੰਨੀ ਸਾਹਿਬ ਕਹਿ ਰਹੇ ਨੇਗੇ ਕਿ ਚਿੱਟਾ ਬੋਲ ਦੋ, ਮਜੀਠੀਆ ਬੋਲ ਦੋ, ਇੱਕੋ ਹੀ ਨਾਮ ਆ।
ਉਹਨਾਂ ਨੂੰ ਗੱਲ ਪੂਰੀ ਕਰਨ ਦਿਓ।
ਸਾਬਕਾ ਮੁੱਖ ਮੰਤਰੀ, ਸੌਰੀ, ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ।
ਗੱਲ
ਇਹ ਤਾਂ ਔਨ ਕਰਦੇ ਹੋ ਕਿ ਤੁਹਾਡੇ ਮੁੱਖ ਮੰਤਰੀ ਸੀ ਕਿ ਵੀ ਨਹੀਂ ਔਨ ਕਰਦੇ? ਤੇ ਅਸੀਂ ਤਾਂ ਹਾਊਸ ਦੇ ਮੈਂਬਰ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਸੀ। ਤੇ ਤੁਸੀਂ ਮੰਨ ਲਓ ਨਾ, ਮੰਨ ਲਓ ਅਸੀਂ ਮੈਂਬਰ ਸੀ।
ਹੈਨਰੀ ਸਾਹਿਬ, ਇਦਾਂ ਨਾ ਕਰੋ, ਪਲੀਜ਼ ਬੈਠੋ।
Yes, I am the leader of the opposition, mister. ਫਿਰ ਮੰਨੋ ਨਾ, ਫਿਰ ਬਾਹਰ ਨਾਮ ਲੈਣ ਤੋਂ ਕਿਉਂ ਡਰਦੇ ਹੋ
ਹੈਨਰੀ ਸਾਹਿਬ, ਬਿਠਾ ਦਈਏ ਬੰਦੇ ਨੂੰ।
ਤੁਸੀਂ? ਨਾਮ ਲੈਣ ਤੋਂ ਕਿਉਂ ਡਰਦੇ ਹੋ? ਅਵਤਾਰ ਜੀ, ਮੈਨੂੰ ਇੱਕ ਗੱਲ ਦੱਸੋ ਕਿ ਜਾਂ ਤਾਂ ਇਹ ਕਹੋ ਕਿ ਮੈਂਬਰ ਨਹੀਂ ਸੀ।
ਹੈਨਰੀ ਸਾਹਿਬ, ਤੁਸੀਂ ਕਿਉਂ ਨਹੀਂ ਚੱਲਣ ਦੇ ਰਹੇ ਸੈਸ਼ਨ? ਕਿਉਂ ਨਹੀਂ ਚੱਲਣ ਦੇ ਰਹੇ? ਹਾਊਸ ਨੂੰ ਕਿਉਂ ਇੰਟਰਰਪਟ ਕਰ ਰਹੇ ਹੋ? ਨਹੀਂ, ਇੰਟਰਰਪਟ ਕਿਉਂ ਕਰ ਰਹੇ ਹੋ ਤੁਸੀਂ? ਤੁਸੀਂ ਬੈਠੋ ਪਲੀਜ਼, ਬੈਠੋ ਪਲੀਜ਼। ਜੋ ਚੇਅਰ ਨੇ ਕਹਿਤਾ ਉਹ ਰੂਲ ਆ। ਬੈਠੋ ਤੁਸੀਂ, ਮੈਂ ਕਹਿੰਦਾ ਬੈਠੋ ਤੁਸੀਂ, ਬੈਠੋ ਤੁਸੀਂ, ਤੁਸੀਂ ਬੈਠੋ। ਉਹ ਬੋਲ ਰਹੇ ਨੇ, ਤੁਸੀਂ ਬੈਠੋ, ਬੈਠੋ ਤੁਸੀਂ, ਬੈਠੋ, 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 ਬੈਠੋ। ਚੀਮਾ ਸਾਹਿਬ, ਕੰਟੀਨਿਊ ਕਰੋ।
ਸੋ ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਚੀਕ ਚੀਕ ਕੇ, ਕੁਰਲਾ ਕੁਰਲਾ ਕੇ ਇਹਨਾਂ ਦੇ ਲੋਕ, ਮੇਰੇ ਯਾਦ ਆ ਅਜਨਾਲੇ ਤੋਂ ਐਮਐਲਏ ਹਰਪ੍ਰਤਾਪ ਅਜਨਾਲਾ ਜੀ, ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇਮ ਵੀ ਦੱਸਣਾ ਪਊ ਕਿਹੜੀ ਕੰਸਟੀਚੁਐਂਸੀ
ਗੱਲ ਪੂਰੀ ਹੋ ਲੈਣ ਦਿਓ ਜੀ, ਪੂਰੀ ਹੋ ਲੈਣ ਦਿਓ ਗੱਲ ਉਹਨਾਂ ਦੀ, ਗੱਲ ਪੂਰੀ ਹੋ ਲੈਣ ਦਿਓ, ਕਰ ਲੈਂਦੇ। ਤੁਸੀਂ ਇਧਰ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਹੈ। ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ, ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ, ਚਿੱਟਾ ਮਿਲ ਜਾਂਦਾਗਾ। ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ 5 ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ। ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ। ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਗਏ ਕਿ ਡਰੱਗ ਮਾਫੀਆ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਕਈ ਲੋਕ ਕਹਿਣ ਲੱਗੇ ਕਿ ਡਰੱਗ ਮਾਫੀਆ ਨੂੰ ਕਿਉਂ ਫੜਿਆ ਗਿਆ। ਕਈ ਲੋਕ ਕਹਿਣ ਲੱਗੇ ਕਿ ਨਹੀਂ ਨਹੀਂ ਨਹੀਂ, ਮੈਂ ਤਾਂ ਗਲਤੀ ਨਾਲ ਸ਼ਾਇਦ ਪ੍ਰਗਟ ਸਿੰਘ ਚਲੇ ਗਏ। ਕਹਿੰਦੇ ਮੈਨੂੰ ਲੱਗਿਆ ਕਿਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ। ਹਾਲਾਤ ਦੇਖੋ, ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਬਿਕਰਮ ਮਜੀਠੀਆ ਨੂੰ ਫੜਿਆ ਗਿਆ। ਫੜਿਆ ਬਿਕਰਮ ਮਜੀਠੀਆ। ਬਾਅਦ ਦੇ ਵਿੱਚ ਜਦੋਂ ਯੂ ਟਰਨ ਲੈਣ ਲੱਗੇ, ਕਹਿੰਦੇ ਪ੍ਰਗਟ ਸਿੰਘ ਫੜ ਲਿਆ। ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ, ਸਪੋਰਟਸ ਦੇ ਖਿਡਾਰੀ ਨੇ, ਬਹੁਤ ਅੱਛਾ ਉਹਨਾਂ ਨੇ ਹਾਕੀ ਦੇ ਅੰਦਰ ਦੇਸ਼ ਦਾ ਨਾਮ ਉੱਚਾ ਕੀਤਾ ਗਿਆ। ਸੋ ਉਹਨਾਂ ਦਾ ਨਾਮ ਲੈ ਕੇ ਬਚਣ ਦੀ ਕੋਸ਼ਿਸ਼ ਕੀਤੀ ਆ ਕਿ ਕਿਤੇ ਲੋਕਾਂ ਜਾਵਾਂਗੇ ਤਾਂ ਫਿਰ ਸਾਨੂੰ ਨਮੋਸ਼ੀ ਸਾਹਮਣਾ ਕਰਨੀ ਪੈਣੀ ਆ। ਉਸੇ ਤਰ੍ਹਾਂ ਲੀਡਰ ਆਫ ਆਪੋਜੀਸ਼ਨ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ, ਸੈਂਟਰ ਸਰਕਾਰ ਦੇ ਨਾਲ ਮਿਲ ਕੇ 5 ਮਿੰਟਾਂ ਦੇ ਅੰਦਰ ਸਾਡੇ ਨਾਲ, ਸਾਡੇ ਖਿਲਾਫ ਕੋਈ ਗੱਲ ਨਹੀਂ, ਪਲੀਜ਼ ਦੇ ਦਿਓ, ਰਿਪਲਾਈ ਕਰ ਲਓ, ਬਹਿ ਜਾਓ, ਦੇ ਦਿਓ ਯਾਰ, ਉਹ ਮੈਂ ਦੇ ਦਿਆਂਗੇ, ਆਰਡਰ ਆਫ ਬਿੱਲ ਦੇ ਦਿਓ, ਬਾਅਦ ਪੁਆਇੰਟ ਆਫ ਆਰਡਰ ਕੱਢਾ ਹੀ ਦੇ ਦਿਓ। ਤੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ 5 ਮਿੰਟਾਂ 'ਚ ਮੁਕੱਦਮਾ ਦਰਜ ਕਰਾਤਾ। ਲਗਭਗ 5000 ਐਪਲੀਕੇਸ਼ਨਸ ਸਾਈਬਰ ਕ੍ਰਾਈਮ ਦੀਆਂ, ਠੱਗੀ ਚੋਰੀ ਦੀਆਂ, ਠੱਗੀ ਚੋਰੀ ਦੀਆਂ ਚੰਡੀਗੜ੍ਹ ਪੁਲਿਸ ਕੋਲੇ ਪੈਂਡਿੰਗ ਪਈਆਂ ਨੇ।
ਇੱਕ ਮਿੰਟ ਚੀਮਾ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ ਰੁਕਿਓ, ਰੁਕੋ ਇੱਕ ਮਿੰਟ। ਬਾਜਵਾ ਸਾਹਿਬ, ਇੱਕ ਮਿੰਟ ਦਿਓ ਪਲੀਜ਼, ਇੱਕ ਮਿੰਟ। ਜੇਕਰ ਸਦਨ ਦੀ ਸਹਿਮਤੀ ਹੋਵੇ, ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ, ਇੱਕ ਮਿੰਟ ਸਰ, ਸਰ ਇੱਕ ਮਿੰਟ ਦਿਓ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰਜਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ। ਠੀਕ, thank you ਜੀ। ਬਾਜਵਾ ਸਾਹਿਬ ਜੀ, ਬਾਜਵਾ ਸਾਹਿਬ ਦਾ ਮਾਈਕ ਔਨ ਕਰੋ।
ਮੇਰੀ ਬੇਨਤੀ ਸੁਣ ਲਓ ਡਿਪਟੀ ਸਪੀਕਰ ਸਾਹਿਬ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰ। ਜੇ ਇਹਨਾਂ ਨੇ ਮੇਰੀ ਵੀਡੀਓ, ਇੱਕ ਮਿੰਟ ਜੀ, ਮੇਰੀ ਵੀਡੀਓ ਜਿਹੜੀ ਹੈ, ਮੈਂ ਬਿਲਕੁਲ ਨਹੀਂ ਮੁੱਕਰਦਾ, ਸਟੈਂਡ ਬਾਈ that.
ਵਿੱਚ ਨਾ ਬੋਲੋ।
ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ, ਇਸ ਹਾਊਸ ਦੀ ਮੈਂਬਰ ਸੀ, ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ, ਗਲਤ ਤਰੀਕਾ ਅਪਣਾਇਆ। ਪਹਿਲੇ ਘੱਟ ਤੋਂ ਘੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ। ਦੇ ਮਸਟ have, ਜੇ ਤੁਸੀਂ ਸਰਚ ਵਾਰੰਟਸ ਤੁਹਾਡੇ ਕੋਲ ਹੋਣੇ ਚਾਹੀਦੇ। ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ, ਉਹਦੇ ਹਸਬੰਡ ਵੱਲ ਮੈਂ ਗੱਲ ਕੀਤੀ। ਨੰਬਰ 2, ਜੇ ਕੇਸ ਦਰਜ ਹੋਇਆ ਯੂਟੀ ਪੁਲਿਸ ਨੇ ਕੀਤਾ, ਤੇ ਉਹਦਾ ਮਤਲਬ ਕਿ ਬੀਜੇਪੀ ਦੇ ਕਹਿਣ ਤੇ ਉਹ ਕੇਸ ਹੋਇਆ ਜੀ। ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ, ਉਹ ਅਵਾਮੀ ਲੀਗ ਪਾਕਿਸਤਾਨ ਦੀ, ਉਹਦੇ ਕਹਿਣ ਤੇ ਤੁਸੀਂ ਕੀਤਾ ਸੀ।
ਇੱਧਰ ਇੱਧਰ ਚੇਅਰ ਨੂੰ ਐਡਰੈਸ ਕਰੋ ਸਰ।
ਲੀਡਰ ਆਫ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ ਪੰਜਾਬ ਦੀ, ਜੋ ਅਸਲੀਅਤ ਹੈ ਪੰਜਾਬ ਦੀ, ਉਹੀ ਮੈਂ ਕਹੀ। ਮੈਂ ਦੱਸਿਆ ਕਿ 50 ਬੰਬ ਆਏ ਨੇ, 18 ਫਟ ਗਏ ਨੇ, 32 ਰਹਿੰਦੇ ਨੇ, ਆਹ ਹੀ ਗੱਲ ਕੀਤੀ। ਹੁਣ ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ। ਇਹ ਦੱਸੋ ਕਿਹੜੀ ਗੱਲ ਗਲਤ ਕਹੀ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਲੀਡਰ ਆਫ ਆਪੋਜੀਸ਼ਨ ਦਾ ਤਜਰਬਾ ਗਾ, ਇਹਨਾਂ ਦਾ ਤਜਰਬਾ ਗਾ, ਇਹ ਅਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ।
ਬੈਠੋ ਬੈਠੋ ਬਾਜਵਾ ਜੀ, ਬੈਠੋ ਪਲੀਜ਼, ਬੈਠੋ ਬੈਠੋ ਬੈਠੋ।
ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਗਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ, ਉਦੋਂ ਕਿੱਥੇ ਗਏ ਸੀ, ਉਹ ਵੀ ਜਲਦ ਕਰ ਦਿਆਂਗੇ, ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ? ਪੰਜਾਬ ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ? ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ, ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਵਾਲਾ ਹੈ।
ਚੀਮਾ ਸਾਹਿਬ, ਮੇਰੀ ਬੇਨਤੀ ਆ, ਚੀਮਾ ਸਾਹਿਬ।
ਸਾਰਾ ਪੰਜਾਬ ਜਾਣਦਾਗਾ ਮੈਂ। ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਿਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ, ਤੁਹਾਡੇ ਬਜ਼ੁਰਗਾਂ ਦੇ ਦਿਲ 'ਚ ਤੁਹਾਡੇ 'ਚ ਆਇਆ ਹੋਇਆਗਾ।
ਚੀਮਾ ਸਾਹਿਬ, ਚੀਮਾ ਸਾਹਿਬ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਤੇ ਗੱਲ ਮੁੱਦੇ ਦੀ ਕਰੋ।
ਚਲੋ ਮੈਂ ਚਲੋ ਮੈਂ ਆਪਣੀ ਗੱਲ ਵਾਈਂਡ ਅਪ ਕਰ ਦਾਂਗਾ।
ਰਨਿੰਗ ਕਮੈਂਟਰੀ ਨਾ ਕਰੀਏ ਜੀ।
ਜ਼ਿਆਦਾ ਜ਼ਿਆਦਾ ਗੁੱਸਾ ਕਰ ਜਾਂਦੇ ਨੇ ਬਾਜਵਾ ਸਾਹਿਬ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾਗਾ, ਬਾਜਵਾ ਸਾਹਿਬ, ਇਹ ਦੱਸ ਦਿਓ ਕਿ ਤੁਸੀਂ ਆਪਣੀ ਸਟੇਟਮੈਂਟ ਦਿੱਤੀ ਸੀ ਕਿ ਗਲ 'ਚ ਮੈਂ ਉਹਨਾਂ ਦੇ ਕੀ ਹੁੰਦੇ ਨੇ ਰੱਸੇ ਪਾ ਕੇ ਘੜੀਸੂਗਾ ਸੁਖਬੀਰ ਸਿੰਘ ਬਾਦਲ।
ਕੰਕਲੂਡ ਕਰੋ।
ਤੁਸੀਂ ਇਹ ਸਟੇਟਮੈਂਟ ਦਿੱਤੀ ਸੀ, ਤੁਸੀਂ ਇਹ ਸਟੇਟਮੈਂਟ ਦਿੱਤੀ ਸੀ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਗਿਆ।
ਚੀਮਾ ਸਾਹਿਬ, ਚੀਮਾ ਸਾਹਿਬ,
ਦੱਸੋ ਬਸ, ਪਲੀਜ਼ ਪਲੀਜ਼ ਦੱਸੋ, ਦੱਸੋ, ਦੱਸੋ।
ਮੰਤਰੀ ਸਾਹਿਬ, ਮੰਤਰੀ ਸਾਹਿਬ,
ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਧੱਕਾ ਹੋਇਆ ਕਿ ਨਹੀਂ ਹੋਇਆ? ਛੱਡੋ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਗੱਲ ਪੂਰੀ ਕਰੋ ਆਪਣੀ। ਤੁਸੀਂ ਗੱਲ ਪੂਰੀ ਕਰੋ ਆਪਣੀ।
ਮੇਰਾ ਕਹਿਣ ਦਾ ਭਾਵ ਆ ਸਪੀਕਰ ਸਾਹਿਬ, ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਜਦੋਂ ਅਸੀਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ, ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ।
ਸਰ, ਹੋ ਲੈਣ ਦਿਓ ਗੱਲ ਹੁਣ, ਗੱਲ ਪੂਰੀ ਹੋਣ ਦਿਓ। ਅਗਲੇ ਬੁਲਾਰੇ ਦਾ ਟਾਈਮ ਆ ਗਿਆ।
ਪੂਰੇ ਪੰਜਾਬ ਨੇ ਦੇਖਿਆ, ਜਦੋਂ ਜਦੋਂ ਲੱਗਿਆ ਕਿ ਪੰਜਾਬ ਇਸ ਗੱਲ ਤੋਂ ਖੁਸ਼ ਆ ਤਾਂ ਉਸੇ ਸਮੇਂ ਕਦੇ ਮਨਘੜਤ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ, ਕਦੇ ਧਮਕੀਆਂ ਦਿੰਦੇ ਨੇ।
ਬਾਜਵਾ ਸਾਹਿਬ, ਬੈਠ ਜਾਓ।
ਕਿਸੇ ਧਮਕੀ ਤੋਂ ਨਹੀਂ ਡਰਨ ਵਾਲੇ, ਕਿਸੇ FIR ਤੋਂ ਨਹੀਂ ਡਰਨ ਵਾਲੇ। ਜਦੋਂ ਮਰਜ਼ੀ ਜਾ ਕੇ ਦੇਖੋ, ਜਦੋਂ ਮਰਜ਼ੀ ਜਾ ਕੇ ਲੀਡਰ ਆਫ ਆਪੋਜੀਸ਼ਨ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ, ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਾ ਦੇਣ, ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਲੜਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਏ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ, ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ। ਬਿਲਕੁਲ ਡਰਨ ਵਾਲੇ ਨਹੀਂ। ਜਿੰਨਾ ਮਰਜ਼ੀ ਤੁਸੀਂ ਜਾ ਕੇ, ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ, ਬੜੀ ਜਲਦੀ ਜੇਲ੍ਹ 'ਚ ਜਾ ਕੇ ਮਿਲਣ ਵਾਲੇ ਹੋ, ਬੜੀ ਜਲਦੀ ਬਿਕਰਮਜੀਤ ਮਜੀਠੀਆ ਨੂੰ। ਇਹ ਵੀ ਭਰੋਸੇਯੋਗ ਸੂਤਰ ਦੱਸਦੇ ਨੇਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ। ਇਹ ਹਾਲਾਤ ਨੇ ਇਹਨਾਂ ਦੇ ਕਾਂਗਰਸ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਦੇ ਸੰਬੰਧ ਆਪਸ ਵਿੱਚ ਰਹੇ ਨੇਗੇ।
ਚੀਮਾ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ ਬੈਠੋ ਪਲੀਜ਼। ਸਰ, ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਡਰੱਗਸ ਤੇ ਬਹਿਸ ਹੋ ਰਹੀ ਹੈ।
ਦੱਸੋ ਸਰ।
ਕਿਸ ਕਿਸਮ ਦੀ ਇਹ ਬਹਿਸ ਕਰ ਰਹੇ ਨੇ? ਤੁਸੀਂ ਇਹ ਦੱਸੋ, ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ।
ਤੁਸੀਂ ਸਰ ਚੇਅਰ ਨੂੰ ਐਡਰੈਸ ਕਰੋ।
ਗੈਂਗਸਟਰ ਨਾਲ ਤੁਸੀਂ ਰਲੇ ਹੋ, ਡਰੱਗ ਮਾਫੀਆ ਨਾਲ ਤੁਸੀਂ ਰਲੇ ਹੋ।
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਦੱਸੋ ਕੀ ਕਹਿਣਾ ਚਾਹੁੰਦੇ ਹੋ।
ਕਿਸੇ ਅੱਜ ਹਰ ਘਰ ਦੇ ਵਿੱਚ ਡਰੱਗ ਪਹੁੰਚ ਗਿਆ, ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ ਇਸ ਤਰ੍ਹਾਂ ਰੋਕਾਂਗੇ, ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ, ਸਾਰੇ ਪੰਜਾਬ ਦਾ ਬੇਵਕੂਫ ਬਣਾ ਰਹੇ ਹੋ।
ਤੁਹਾਨੂੰ ਮੌਕਾ ਮਿਲੇਗਾ, ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ।
ਨੋ, ਬਟ ਪਰਸਨਲਾਈਜ਼ ਗੱਲ ਨਾ ਕਰੋ।
ਨਹੀਂ, ਮੈਂ ਇਹ ਗੱਲ ਮੈਂ ਕਹਿ ਰਿਹਾ।
ਮੈਂ ਇਸ ਗੱਲ ਦਾ ਜਵਾਬ ਦਊਂਗਾ ਜਿਹੜੀ ਇਹਨਾਂ ਗੱਲ ਕਹੀ, ਬਟ ਪਰਸਨਲਾਈਜ਼ ਜੇ ਕੰਮ ਕਰੋਗੇ ਫਿਰ ਤੁਹਾਡੀ ਇਹ ਬਹਿਸ ਚੱਲ ਨਹੀਂ ਸਕਦੀ।
ਬਾਜਵਾ ਸਾਹਿਬ, ਤੁਹਾਨੂੰ ਮੌਕਾ ਮਿਲਣਾ, ਟਾਈਮ ਮਿਲਣਾ, ਤੁਸੀਂ ਖੁੱਲ ਕੇ ਆਪਣੀ ਗੱਲ ਰੱਖਿਓ।
ਇਹ ਇਹਨਾਂ ਨੂੰ ਕਹੋ ਫੇਰ ਪਰਸਨਲਾਈਜ਼ਡ ਗੱਲ ਨਾ ਕਰੋ, ਮੈਨੂੰ ਜਵਾਬ ਦੇਣਾ ਪੈਣਾ ਉੱਠ ਕੇ।
ਬਿਲਕੁਲ, ਇਹ ਮੈਂ ਗੱਲ ਕਹਿ ਦਿੰਦਾ। ਚੀਮਾ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਆਪਾਂ ਮੁੱਦੇ ਤੇ ਰਹੀਏ ਤੇ ਚੇਅਰ ਨੂੰ ਐਡਰੈਸ ਕਰੀਏ।
ਤੁਸੀਂ ਸਾਂਝੀ ਗੱਲ ਕਰੋ ਜਿਹੜੀ ਕਰਨ ਵਾਲੀ। ਡਰੱਗ ਦੱਸੋ ਰੁਕੇਗਾ ਕਿਸ ਤਰ੍ਹਾਂ?
ਧੰਨਵਾਦ, ਧੰਨਵਾਦ, ਧੰਨਵਾਦ ਡਿਪਟੀ ਸਪੀਕਰ ਸਾਹਿਬ। ਮੈਂ ਤਾਂ ਬਿਲਕੁਲ ਡਰੱਗ ਜਿਹੜਾ ਮਾਫੀਆ ਜਦ ਤੱਕ ਉਹ ਖਤਮ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ ਆ, ਜੇ ਸਾਡੀ ਪਾਰਟੀ 'ਚ ਆਊਗਾ ਅਸੀਂ ਆਪਣੀ ਪਾਰਟੀ 'ਚੋਂ ਵੀ ਖਤਮ ਕਰਾਂਗੇ, ਜੇ ਤੁਹਾਡੀ ਪਾਰਟੀ 'ਚ ਆ ਤਾਂ ਉਹਨੂੰ ਵੀ ਖਤਮ ਕਰ ਦਿਓ, ਜੇ ਕਿਸੇ ਹੋਰ ਪਾਰਟੀ 'ਚ ਉਹਨੂੰ ਖਤਮ ਕਰ ਦਿਓ ਤਾਂ ਹੀ ਖਤਮ ਹੋਊਗਾ।
ਹੋ ਗਈ ਸਰ, ਕਹਿਤਾ ਜੀ। ਚੇਅਰ ਨੂੰ ਐਡਰੈਸ ਕਰੋ ਸਰ।
ਕਿਉਂਕਿ ਇਹੀ ਵਿਅਕਤੀ ਦੱਸਦੇ ਹੁੰਦੇ ਸੀਗੇ ਕਿ ਚਿੱਟੇ ਦੇ ਨਸ਼ੇ ਦੇ ਤਸਕਰ ਫਲਾਣੀ ਗੱਡੀ 'ਚ ਬੈਠ ਕੇ ਜਾਂਦੇ ਨੇਗੇ। 5 ਸਾਲ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਦੋਂ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਉਸ ਸਮੇਂ ਇਹ ਭੜਕ ਜਾਂਦੇ ਨੇ ਵਿਚਾਰੇ, ਉਸ ਸਮੇਂ ਸਾਡੇ ਖਿਲਾਫ ਬੋਲਣ ਲੱਗ ਜਾਂਦੇ ਨੇਗੇ। ਸੋ ਜੋ ਕੁਛ ਮਰਜ਼ੀ ਪਰਚੇ ਦਰਜ ਕਰਾ ਲੈਣ, ਜੋ ਕੁਛ ਮਰਜ਼ੀ ਕਰਾ ਲੈਣ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਕੋਈ ਗੁਰਦੇਵ ਸਿੰਘ ਦੇਬੀ ਦਾ ਦੋਸਤ ਹੋਵੇ, ਚਾਹੇ ਕੋਈ ਗੁਰਦੇਵ ਦੇਬੀ ਦਾ ਰਿਸ਼ਤੇਦਾਰ ਹੋਵੇ, ਚਾਹੇ ਕਿਸੇ 2015 ਦਾ ਮੁਕੱਦਮਾ ਦਰਜ ਹੋਵੇ, ਚਾਹੇ 2016 ਦਾ ਹੋਵੇ, 18 ਦਾ ਹੋਵੇ, 21 ਦਾ ਹੋਵੇ, ਜਿਹਦੇ ਦੇ ਵੀ ਖਿਲਾਫ ਮੁਕੱਦਮਾ ਦਰਜ ਹੈ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਬਿਲਕੁਲ ਇਸ ਹਾਊਸ ਠੋਕ ਕੇ ਕਹਿੰਦੇ ਆਂਗੇ ਕਿ ਡਰੱਗ ਮਾਫੀਆ ਵੀ ਖਤਮ ਹੋਊਗਾ ਔਰ ਗੈਂਗਸਟਰਿਜ਼ਮ ਵੀ ਖਤਮ ਹੋਊਗਾ। ਔਰ ਸਾਡੇ ਸਾਰੇ ਬੁਲਾਰੇ ਅੱਗੇ ਆਉਣ ਵਾਲੇ ਸਮੇਂ ਦੱਸਣਗੇ ਕਿ ਹੋਰ ਵੀ ਜਿਹੜੇ ਮੈਥਡ ਨੇ ਅਸੀਂ ਉਹ ਕੀ ਅਪਣਾ ਰਹੇ ਹਾਂ ਔਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਅਸੀਂ ਖੇਡ ਸਟੇਡੀਅਮ ਬਣਾ ਰਹੇ ਹਾਂ ਤਾਂ ਕਿ ਸਾਡਾ ਨੌਜਵਾਨ ਖੇਡਾਂ ਵੱਲ ਜਾਵੇ। ਅਸੀਂ ਦੱਸਾਂਗੇ ਕਿਸ ਤਰ੍ਹਾਂ ਜਿਹੜੇ ਸਾਡੇ ਰੀਹੈਬ ਸੈਂਟਰ ਸ਼ੁਰੂ ਕੀਤੇ ਗਏ ਨੇਗੇ, ਡਾਕਟਰ ਅਸੀਂ ਭਰਤੀ ਕਰ ਰਹੇ, ਉਹ ਸਾਰਾ ਡਿਟੇਲ ਦੇ ਅੰਦਰ ਦੂਸਰੇ ਸਾਡੇ ਮੈਂਬਰ ਸਾਹਿਬਾਨ ਦੱਸਣਗੇ। ਬਹੁਤ ਬਹੁਤ ਧੰਨਵਾਦ ਡਿਪਟੀ ਸਪੀਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, thank you.
ਮਿਹਰਬਾਨੀ। ਮਾਨਯੋਗ ਮੰਤਰੀ ਸਾਹਿਬ ਤਰਨਪ੍ਰੀਤ ਸਿੰਘ ਸੋਹਨ ਸਾਹਿਬ।
ਮਾਣਯੋਗ ਸਪੀਕਰ ਸਾਹਿਬ,
ਬੈਠੋ ਪਲੀਜ਼, ਇਦਾਂ ਨਾ ਕਰੋ।
ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਮੰਤਰੀ ਸਾਹਿਬ ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ ਸਰ।
ਤੁਸੀਂ ਅੱਜ ਪੰਜਾਬ ਦੇ ਬੜੇ ਅਹਿਮ ਮੁੱਦੇ ਡਰੱਗਸ ਦੇ ਉੱਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਚੀਮਾ ਸਾਹਿਬ ਬੈਠੋ ਪਲੀਜ਼। ਚੀਮਾ ਸਾਹਿਬ ਬੈਠੋ ਪਲੀਜ਼। ਚੀਮਾ ਸਾਹਿਬ ਬੈਠੋ ਪਲੀਜ਼, ਬੈਠੋ, ਬੈਠੋ, ਬੈਠੋ।
ਮਾਣਯੋਗ ਸਪੀਕਰ ਸਾਹਿਬ,
ਮੰਤਰੀ ਸਾਹਿਬ ਬੋਲ ਰਹੇ ਨੇ।
ਮੈਂ ਆਪਣੀ ਗੱਲ
ਇੱਕ ਮਿੰਟ, ਉਹਨਾਂ ਦੀ ਗੱਲ ਪੂਰੀ ਹੋ ਲੈਣ ਦੇ, ਫਿਰ ਤੁਹਾਨੂੰ ਦੇ ਦਿੰਦੇ ਟਾਈਮ। ਸੋਹਨ ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ।
ਮੇਰਾ ਨਾਂ ਨਹੀਂ ਲਿਆ।
ਸੋਹਨ ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਨੂੰ ਟਾਈਮ ਦੇ ਦਿੰਦੇ ਆ।
ਇਹ ਗੁਰਦੇਵ ਸਿੰਘ ਦੇਬੀ ਜੀ ਜਿਹੜੇ ਕਿ ਇੱਕ ਅਕਿਊਜ਼ ਸੀ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, FIR number 35 dated 5 March 1915, 21, 24, 25, 27, 28, 29, ਕਾਫੀ ਸਾਰੀਆਂ ਧਾਰਾਵਾਂ, 61 1961 85 NDPS act, 25 arms act, 27 arms act, 27 BN, ਬਹੁਤ ਸਾਰੀਆਂ ਧਾਰਾਵਾਂ ਨੇ ਸਰ, ਜੇ ਬੋਲਣ ਲੱਗ ਜੇ ਕਾਫੀ ਟਾਈਮ ਲੱਗੂਗਾ।
ਸੋਹਨ ਸਾਹਿਬ ਬੈਠ ਜਾਓ ਤੁਸੀਂ।
ਉਹ ਜਿਹੜੇ ਸਾਥੀ ਸੀ ਉਹਨਾਂ ਨੂੰ ਸਾਡੇ ਸਤਿਕਾਰਯੋਗ ਮੈਂਬਰ ਸੁਖਪਾਲ ਸਿੰਘ ਖਹਿਰਾ ਜੀ ਲਗਾਤਾਰ ਜਦੋਂ ਅਬਸਕੌਂਡਡ ਸੀ, ਜਦੋਂ ਭੱਜੇ ਸੀਗੇ, 2.5-3 ਘੰਟੇ ਗੱਲ ਕਰਦੇ ਸੀਗੇ, ਇਹਨਾਂ ਦਾ ਰਿਲੇਸ਼ਨ ਸੀ।
2.5-3 ਘੰਟੇ ਲਗਾਤਾਰ ਤੁਸੀਂ ਉਸ ਸਮੇਂ, ਮੈਂ ਦੱਸ ਰਿਹਾ ਨਾ ਹੁਣ ਵੇਟ ਕਰੋ ਯਾਰ, ਏਦਾਂ ਕਿਉਂ ਬੋਲੋ? ਹੁਣ ਮੈਂ ਵੇਟ ਕਰ ਲਓ, ਦੱਸ ਦੇਣ ਦਿਓ ਨਾ, ਦੱਸ ਦੇਣ ਦਿਓ ਹੁਣ ਮੈਨੂੰ।
ਪੂਰੀ ਹੋ ਲੈਣ ਦਿਓ, ਤੁਹਾਨੂੰ ਦੇਣਾ ਟਾਈਮ। ਪੂਰਾ ਹੋ ਲੈਣ ਦਿਓ ਉਹਨਾਂ ਨੂੰ,
ਉਸ ਸਮੇਂ ਪੁਆਇੰਟ ਆਫ ਆਰਡਰ ਵੀ ਦਿਓ, ਪੁਆਇੰਟ ਆਫ ਆਰਡਰ ਦੇ ਦਿਓ ਜੀ, ਦੇ ਦਿਓ, ਦੇ ਦਿਓ, ਦੇ ਦਿਓ, ਮੈਂ ਦੇ ਦਿਓ।
ਪੂਰਾ ਹੋ ਲੈਣ ਦਿਓ ਗੱਲ ਨੂੰ।
ਹਾਂ, ਸੁਣ ਸੁਣ ਸੁਣ, ਹਾਂ,
ਚੀਮਾ ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਨੂੰ ਟਾਈਮ ਮਿਲੂਗਾ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇ ਦਿਓ ਜਵਾਬ ਯਾਰ, ਕਿਉਂ ਡਰਦੇ ਕਾਹਤੋਂ? ਦੇ ਦਿਓ ਯਾਰ, ਕਿਉਂ ਘਬਰਾਉਣਾ ਕਾਹਤੋਂ? ਦੇ ਦਿਓ, ਉਹ ਬਰੇ ਯਾਰ।
ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ। ਇਹਨਾਂ ਨੂੰ ਪੂਰਾ ਕਰ ਲੈਣ ਦੇ, ਫਿਰ ਤੁਹਾਨੂੰ ਟਾਈਮ ਮਿਲੂਗਾ ਪੂਰਾ। ਪਹਿਲਾਂ ਗੱਲ ਇਹਨਾਂ ਨੂੰ
ਇਹ 19 ਦੋਸ਼ੀ ਫੜੇ ਗਏ, 19 ਦੋਸ਼ੀ ਫੜੇ ਗਏ, ਜਿਨ੍ਹਾਂ ਵਿੱਚੋਂ 9 ਦੋਸ਼ੀਆਂ ਨੂੰ ਸਜ਼ਾ ਹੋਈ ਹੈਗੀ।
ਬੋਲਣ ਦੇ, ਫਿਰ ਤੁਹਾਨੂੰ ਮੌਕਾ ਮਿਲੂਗਾ
ਔਰ ਉਸ ਜਿਹੜੀ ਐਵੀਡੈਂਸ ਆਇਆ ਸੀ ਔਰ ਉਸ ਸਮੇਂ ਸਤਿਕਾਰਯੋਗ ਮੈਂਬਰ ਸਾਹਿਬ ਦਾ ਨਾਮ ਜਿਹੜਾ ਉਹ ਇਨਵੈਸਟੀਗੇਸ਼ਨ ਚ ਆਇਆ ਸੀ। ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਉਹਨਾਂ ਨੇ ਉਸ ਸਮੇਂ ਕੋਈ ਨਾ ਕੋਈ ਤੌਰ ਤਰੀਕਾ, ਮੈਂ ਹੁਣ ਸ਼ਬਦ ਨਹੀਂ ਵਰਤੂਗਾ ਪਰ ਤੁਹਾਨੂੰ ਐਕਸਪੰਜ ਕਰਨੇ ਪੈਣਗੇ, ਕੋਈ ਨਾ ਕੋਈ ਤੌਰ ਤਰੀਕਾ ਵਰਤਿਆ ਤੇ ਆਪਣੇ ਆਪ ਨੂੰ ਬਚਾ ਲਿਆ। ਔਰ ਉਸ ਤੋਂ ਬਾਅਦ ਫਿਰ ਕੈਪਟਨ ਸਾਹਿਬ ਜਦੋਂ ਆਏ, ਉਹਨਾਂ ਨੇ ਜਿਹੜਾ ਫਿਰ ਸ਼ੁਰੂਆਤ ਕੀਤੀ, ਤਾਂ ਉਸ ਤੋਂ ਬਾਅਦ ਸਾਨੂੰ ਤਾਂ ਪਤਾ ਨਹੀਂ, ਸਾਨੂੰ ਵੀ ਕਿਹਾ ਗਿਆ ਕਿ ਮੇਰੇ ਤੇ ਝੂਠਾ ਹੈਗਾ। ਫਿਰ ਜਾ ਕੇ ਜਿਹੜਾ ਜਹਾਜ਼ ਖੜਾ ਹੁੰਦਾ ਹੈਗਾ, ਉਹ ਜਹਾਜ਼ ਦੇ ਪਿੱਛੇ ਪੂੰਛ ਲੱਗੀ ਹੁੰਦੀ ਹੈ, ਮੈਂ ਜਹਾਜ਼ ਜ਼ਿਆਦਾ ਨਹੀਂ ਬਹਿੰਦਾ, ਤੇ ਉਹ ਪੂੰਛ ਦੇ ਕੋਲੇ ਖੜ ਕੇ ਜਦੋਂ ਜੁਆਇਨ ਕਰ ਲਿਆ, ਫਿਰ ਉਹ ਵੀ ਕੇਸ ਜਿਹੜਾ ਬੰਦ ਕਰਨ ਦਾ ਯਤਨ ਜਿਹੜਾ ਉਸ ਸਮੇਂ ਦੀ ਸਰਕਾਰ ਨਾਲ ਮਿਲ ਕੇ ਹੋਇਆ। ਸੋ ਉਸ ਤੋਂ ਬਾਅਦ ਹੁਣ ਜਿਹੜਾ ਇਹਦੀ ਮੈਨੂੰ ਲੱਗਦਾ ਸ਼ਾਇਦ ਈਡੀ ਦੇ ਵੀ ਚਾਰਜ ਸ਼ੀਟ ਪੇਸ਼ ਕੀਤੀ ਆ, ਹੋਰ ਵੀ ਕੋਈ ਏਜੰਸੀ ਜਿਹੜੀ ਆ ਉਹ ਜਾਂਚ ਕਰ ਰਹੀ ਆ। ਸੋ ਮੈਂ ਤਾਂ ਇੰਨੀ ਕਲੈਰੀਫਿਕੇਸ਼ਨ ਦੇਣੀ ਸੀ। ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਤੁਹਾਡਾ, thank you.
ਜੀ। ਕਰਿਓ ਖਹਿਰਾ ਸਾਹਿਬ ਦਾ ਮਾਈਕ ਔਨ ਜੀ।
ਲੈਜਿਟਿਮੇਟ ਜਵਾਬ ਔਨ ਰਿਕਾਰਡ।
ਹਾਂਜੀ ਹਾਂਜੀ,
Thank you. ਪਹਿਲੀ ਗੱਲ ਤਾਂ ਜਿਹੜਾ ਇਹਨਾਂ ਨੇ ਕੇਸ ਕੋਟ ਕੀਤਾ, ਉਹ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ।
ਤੁਹਾਨੂੰ ਮੌਕਾ ਮਿਲੇਗਾ ਅਲੱਗ ਗੱਲ।
ਇੱਕ ਮਿੰਟ ਜੀ, ਮੈਂ ਤੁਹਾਨੂੰ that means ਕਿ as on date there is nothing against me as far as NDPS is concerned. ਔਰ ਜਿਹੜਾ 2015 ਦਾ ਇਹਨਾਂ ਨੇ ਕੋਟ ਕੀਤਾ, ਉਹ ਫਿਰ ਅਲਟੀਮੇਟਲੀ ਨਾ ਜੀ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੀ, ਮੈਨੂੰ ਬੇਗੁਨਾਹ ਮੇਰੇ ਹੱਕ ਵਿੱਚ ਗੁਹਾਰ ਲਾਈ, ਇੱਥੋਂ ਤੱਕ ਕਿਹਾ ਕਿ ਪਾਰਲੀਮੈਂਟ ਵਿੱਚ ਜਾ ਕੇ ਮੈਂ ਚੱਕੂੰਗਾ, ਖੈਰਾ ਬੇਗੁਨਾਹ, ਇਹਦਾ ਵੈਂਡੇਟਾ ਹੋ ਰਿਹਾ ਜੀ। ਅੱਛਾ, ਉਸ ਤੋਂ ਬਾਅਦ ਮੈਂ ਚਲੇ ਗਿਆ ਸੁਪਰੀਮ ਕੋਰਟ ਜੀ। ਸੁਪਰੀਮ ਕੋਰਟ ਦਾ, ਡਿਪਟੀ ਸਪੀਕਰ ਸਾਹਿਬ, ਬੜਾ ਇੰਟਰਸਟਿੰਗ ਫੈਕਟ ਆ। ਪਹਿਲਾਂ ਦੋ ਜੱਜਸ ਨੇ ਇਹ ਮੇਰਾ ਕੇਸ ਸੁਣਿਆ, ਉਹਨਾਂ ਨੇ ਸਟੇ ਕਰਤੀ ਸਾਰੀ ਪ੍ਰੋਸੀਡਿੰਗਸ 2017। ਫਿਰ ਜੀ ਦੋ ਜੱਜਸ ਨੇ ਕਿਹਾ ਕਿ ਬੜਾ ਇੰਟਰਸਟਿੰਗ ਸਬਜੈਕਟ ਆ, ਕਿਉਂਕਿ ਇਹਨੂੰ ਕੋਰਟ ਨੇ ਬਾਕੀ ਦੋਸ਼ੀਆਂ ਨੂੰ ਸਜ਼ਾ ਕਰਨ ਤੋਂ ਬਾਅਦ ਸੈਕਸ਼ਨ 319 ਵਿੱਚ ਐਜ਼ ਐਨ ਅਕਿਊਜ਼ਡ ਤਲਬ ਕੀਤਾ ਵਾ। ਉਹਨਾਂ ਨੇ ਕਿਹਾ ਅਸੀਂ ਨਹੀਂ ਦੋ ਜਾਣੇ ਫੈਸਲਾ ਕਰਾਂਗੇ, ਤਿੰਨ ਜੱਜਸ ਦਾ Constitutional bench.
Thank you.
ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼, ਇੱਕ ਮਿੰਟ। ਤਿੰਨ ਜੱਜਸ ਦਾ ਕਨਸਟੀਟਿਊਸ਼ਨਲ ਮੈਂਬਰ ਬੈਂਚ ਬੈਠ ਗਿਆ। ਤਿੰਨਾਂ ਨੇ ਕਿਹਾ ਜੀ ਨਹੀਂ ਜੀ ਅਸੀਂ ਨਹੀਂ, ਪੰਜ ਕਰਨਗੇ। ਪੰਜ member constitutional bench Supreme Court of India ਨੇ ਫੈਬਰੂਰੀ 2024 ਚ ਮੈਨੂੰ ਬੇਗੁਨਾਹ ਕੀਤਾ।
Taranpreet Singh Sohn ਸਾਹਿਬ, ਤਰਨਪ੍ਰੀਤ ਸਿੰਘ ਸੋਹਣ ਸਾਹਿਬ, ਮੰਤਰੀ ਸਾਹਿਬ ਬੈਠੋ ਪਲੀਜ਼।
ਇੱਕ ਮਿੰਟ ਸੁਣੋ ਜੀ, ਇੱਕ ਮਿੰਟ ਸੁਣੋ ਜ਼ਰਾ।
ਸਰ, ਹੁਣ ਬਿਠਾਓ ਵੀ ਇਹਨਾਂ ਨੂੰ, ਸਾਰਾ ਟਾਈਮ ਤਾਂ ਇਹੀ ਖਾ ਗਏ।
ਗੱਲ ਹੋ ਲੈਣ ਦਿਓ ਪੂਰੀ, ਹੁਣ ਆਪਾਂ ਚੱਲ ਲੈਣ ਦਿਓ ਗੱਲ ਨੂੰ।
ਚੱਲ ਲੈਣ ਦਿਓ ਗੱਲ ਨੂੰ।
ਸਰ।
ਸੌਂਦ ਸਾਹਿਬ ਨੂੰ ਬੋਲ ਲੈਣ ਦਿਓ, ਫਿਰ ਤੁਸੀਂ ਬੋਲ ਲਿਓ। ਚੀਮਾ ਸਾਹਿਬ, ਸੌਂਦ ਸਾਹਿਬ ਨੂੰ ਬੋਲਣ ਦਿਓ, ਫਿਰ ਬੋਲਿਓ। ਸੌਂਦ ਸਾਹਿਬ ਨੂੰ ਗੱਲ ਬੋਲਣ ਦਿਓ। ਸੌਂਦ ਸਾਹਿਬ ਦੀ ਗੱਲ ਹੋ ਲੈਣ ਦਿਓ, ਫਿਰ ਕਰ ਲਿਓ।